ਇੱਧਰ ਆਪਾਂ ਇੱਕ ਸਾਹ ਲੈਂਦੇ ਆ, ਉੱਧਰ ਕੋਈ ਨਾ ਕੋਈ ਜਨਾਨੀ ਇੱਕ ਅੱਧਾ ਬੰਦਾ ਜਾਂ ਆਪਦੀ ਔਲਾਦ ਨੂੰ ਮਾਰ ਕੇ ਖਪਾ ਦਿੰਦੀ ਆ। ਪਤਾ ਨਹੀਂ ਕੀ ਚਾਹੁੰਦੀਆਂ ਨੇ ਯਾਰ, ਸੱਚੀ ਸ਼ਰਮ ਆਉਣ ਲੱਗ ਗਈ ਯਾਰ। ਇਹੋ ਜਿਹੇ ਇੰਨੇ ਵਧੀਆ ਰਿਸ਼ਤੇ ਬੇੜਾ ਗਰਕ ਕਰਤਾ ਇਹਨਾਂ ਨੇ, ਪਤਾ ਨਹੀਂ ਕਿਵੇਂ ਸੈਟਿਸਫਾਈ ਹੋਣਗੀਆਂ, ਕੀ ਚਾਹੀਦਾ, ਸਮਝ ਤੋਂ ਬਾਹਰ ਆ ਗੱਲ। ਇਹ ਬਾਈ ਗੱਲ ਹੈਗੀ ਆ ਯੂਪੀ ਦੇ ਮੁਜ਼ੱਫਰਨਗਰ ਦੀ, ਜਿੱਥੇ ਪੱਚੀ ਸਾਲ ਦੀ ਮੁਸਕਾਨ ਨੇ ਆਪਦਾ ਚਾਰ ਸਾਲ ਦਾ ਬੇਟਾ ਅਰਹਾਨ ਤੇ ਇੱਕ ਸਾਲ ਦੀ ਬੇਟੀ ਅਨਾਇਆ ਨੂੰ ਮਾਰ ਕੇ ਖਪਾਤਾ ਬਾਈ, ਰਸਗੁੱਲੇ 'ਚ ਜ਼ਹਿਰ ਦੇ ਕੇ ਮਾਰਤੇ। ਜਦੋਂ ਪੁਲਿਸ ਨੇ ਫੜੀ ਤਾਂ ਪਤਾ ਲੱਗਿਆ ਕਿ ਜਨੈਦ ਨਾਂ ਦੇ ਆਪਦੇ ਆਸ਼ਕ ਨਾਲ ਭੱਜਣਾ ਚਾਹੁੰਦੀ ਸੀ, ਪਰ ਜਵਾਕ ਰਾਹ ਦਾ ਰੋੜਾ ਸੀ, ਜਵਾਕ ਮਾਰਤੇ। ਘਰ ਵਾਲਾ ਚੰਡੀਗੜ੍ਹ ਬਾਈ ਵੈਲਡਿੰਗ ਦਾ ਕੰਮ ਕਰਦਾ ਪਰਿਵਾਰ ਦਾ ਪੇਟ ਪਾਲਣ ਖਾਤਰ। ਇੱਕ ਅਬੋਹਰ ਦੀ ਖਬਰ ਸੀ, ਉੱਥੇ ਵੀ ਜਨਾਨੀ ਨੇ ਆਪਦੇ ਘਰ ਵਾਲਾ ਆਪਦੇ ਯਾਰ ਪਿੱਛੇ ਲੱਗ ਕੇ ਮਾਰਤਾ। ਇੱਕ ਹੁਣ ਬਾਈ ਕੱਲ੍ਹ ਗੱਲ ਕਰਦਾ ਸੀ, ਕਹਿੰਦਾ ਬਾਈ ਨਵੇਂ ਰਿਸ਼ਤੇ ਤਾਂ ਟੁੱਟਦੇ ਨੇ, ਕਹਿੰਦਾ ਮੇਰੇ ਵਿਆਹ ਨੂੰ ਵੀਹ ਸਾਲ ਹੋ ਗਏ ਸੀ, ਕਹਿੰਦਾ ਨੋਟਬੰਦੀ ਹੋਈ ਜਦੋਂ ਘਰ ਵਾਲੀ ਨੇ ਕਲੇਸ਼ ਪਾ ਲਿਆ ਕਿ ਤੂੰ ਦੋ ਹਜ਼ਾਰ ਹੀ ਰੁਪਈਆ ਘਰੇ ਲਿਆਉਣਾ, ਵੱਧ ਕਿਉਂ ਨਹੀਂ ਲਿਆਉਂਦਾ, ਹਨਾ। ਕਹਿੰਦਾ ਵਧੀਆ ਚੱਲਦਾ ਸੀ ਪਹਿਲਾਂ ਕੰਮ, ਚੱਲ ਨੋਟਬੰਦੀ ਨੇ ਖਰਾਬ ਕਰਤਾ। ਕਹਿੰਦਾ ਬਾਈ ਮੇਰੀ ਇੱਕ ਨਹੀਂ ਸੁਣੀ, ਮੇਰੇ ਸਤਾਰਾਂ ਅਠਾਰਾਂ ਸਾਲ ਦੇ ਜਵਾਕ ਨੇ ਦੋ, ਕਹਿੰਦਾ ਬਾਈ ਛੱਡ ਕੇ ਭੱਜ ਗਈ। ਬੁਰਜ ਹਰੀ ਸਿੰਘ ਕਹਿੰਦਾ ਕਿਸੇ ਦੁੱਧ ਦਾ ਕੰਮ ਕਰਦਾ ਕੋਈ ਬੰਦਾ, ਉਹਦੇ ਨਾਲ ਰਹਿੰਦੀ ਆ। ਯਾਰ ਲਾਹਣਤ ਵਾਲੀ ਗੱਲ ਆ ਬਾਈ, ਵੀਹ ਵੀਹ ਸਾਲ ਦੇ ਰਿਸ਼ਤੇ ਤੁਸੀਂ ਸਿਰਫ ਪੈਸੇ ਖਾਤਰ ਤੋੜਨ ਲੱਗੇ ਹੋਏ ਹੋ ਯਾਰ, ਥੋੜ੍ਹੀ ਜਿਹੀ ਸ਼ਰਮ ਤਾਂ ਮੰਨੋ ਹਨਾ। ਰਿਸ਼ਤਿਆਂ ਦਾ ਯਾਰ ਊਈਂ ਬੇੜਾ ਗਰਕ ਹੋ ਗਿਆ, ਕਾਹਦੀ ਤਰੱਕੀ ਹੋਈ ਆ ਇਹਨਾਂ ਨੂੰ, ਫੋਨ ਕਾਹਦੇ ਮਿਲ ਗਿਆ ਲੋਕਾਂ ਨੂੰ ਬਾਈ, ਫੋਨ 'ਚੋਂ ਹੀ ਨਵੇਂ ਰਿਸ਼ਤੇ ਬਣਾਈ ਜਾਂਦੇ ਨੇ, ਹੱਦ ਹੋ ਗਈ ਆ ਯਾਰ।